ਨਮਸਕਾਰ, ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕਮ। ਕੀ ਹਾਲ ਆ? ਸਾਰਾ ਪਰਿਵਾਰ ਵਧੀਆ ਹੋਊਗਾ, ਠੀਕ ਹੋਊਗਾ, ਤੰਦਰੁਸਤ ਹੋਊਗਾ। ਜਦੋਂ ਸਾਡੇ ਲਵੇ ਨਾ ਟਾਈਮ ਮਿਲਦਾ ਨਾ, ਉਦੋਂ ਹੀ ਅਸੀਂ ਮਤਲਬ ਆਪਣੀਆਂ ਵੀਡੀਓ ਬਣਾਉਂਦੇ ਆ ਤੇ ਫਿਰ ਅਸੀਂ ਉਹੀ ਵੀਡੀਓ ਬਣਾ ਕੇ ਤੁਹਾਡੇ ਤੱਕ ਪਹੁੰਚਦੀਆਂ ਨੇ। ਤੁਸੀਂ ਉਹਨਾਂ ਨੂੰ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ ਤੇ ਅੱਗੇ ਸ਼ੇਅਰ ਕਰਦੇ ਹੋ। ਬਹੁਤ ਸਾਰੇ ਡਿਜ਼ਾਈਨ ਸਾਡੇ ਲਵੇ ਬਣੇ ਪਏ ਸੀਗੇ। ਬਹੁਤ ਸਾਰੇ ਇਹੋ ਜਿਹੇ ਡਿਜ਼ਾਈਨ ਵੀ ਨੇ ਜਿਹੜੇ ਸਾਡੇ ਲਵੇ ਬਣ ਕੇ ਜਾ ਚੁੱਕੇ ਨੇ, ਸਾਡੇ ਲਵੇ ਟਾਈਮ ਟੇਬਲ ਨਹੀਂ ਸੀਗਾ, ਜਿਹਦੇ ਕਰਕੇ ਅਸੀਂ ਵੀਡੀਓ ਨਹੀਂ ਬਣਾ ਸਕੇ। ਹੁਣ ਉਹ ਮੈਡਮਾਂ ਤੱਕ ਪਹੁੰਚ ਚੁੱਕੇ ਨੇ ਜਿਨ੍ਹਾਂ ਜਿਨ੍ਹਾਂ ਦੇ ਸੂਟ ਸੀਗੇ। ਉਹ ਮੈਡਮਾਂ ਨੂੰ ਆਪਾਂ ਨੇ ਇੱਕ ਰਿਕੁਐਸਟ ਕੀਤੀ ਹੋਈ ਕਿ ਭੈਣ, ਜਦੋਂ ਵੀ ਤੁਹਾਡੇ ਇਹ ਸੂਟ ਪਾਉਣਾ ਹੈ, ਜੇ ਹੋ ਸਕਦਾ ਤੁਸੀਂ ਇਹ ਵੀਡੀਓ ਬਣਾ ਕੇ ਸਾਨੂੰ ਭੇਜ ਦਿਓ, ਅਸੀਂ ਆਪਣੇ ਪੇਜ ਦੇ ਉੱਪਰ ਲਾਈਕ ਕਰ ਦਾਂਗੇ, ਆਪਣੇ ਪੇਜ ਤੇ ਪਾ ਦਾਂਗੇ। ਠੀਕ ਹੈ ਜੀ। ਤੇ ਬਹੁਤ ਸਾਰੀਆਂ ਭੈਣਾਂ ਨੇ ਸਾਡੇ ਲਈ ਵੀਡੀਓ ਬਣ ਕੇ ਆਈਆਂ ਵੀ ਹੋਈਆਂ ਨੇ, ਬਹੁਤ ਵੀਡੀਓ ਬਣ ਕੇ ਆਈਆਂ ਹੋਈਆਂ ਨੇ। ਜਿਹੜੇ ਅਸੀਂ ਸੂਟ ਬਣਾ ਕੇ ਪਾ ਚੁੱਕੇ ਆ, ਭੇਜ ਚੁੱਕੇ ਆ, ਉਹਨਾਂ ਲਵੇ ਪਹੁੰਚ ਚੁੱਕੇ ਨੇ। ਉਹਨਾਂ ਨੇ ਬਹੁਤ ਸਾਰੇ ਸੂਟ ਅਸੀਂ ਸਟਿਚ ਕਰਵਾ ਕੇ ਭੇਜੇ ਹੋਏ ਨੇ, ਬਹੁਤ ਸਾਰੇ ਸੂਟ ਅਸੀਂ ਅਨਸਟਿਚ ਕਰਵਾ ਕੇ ਭੇਜੇ ਹੋਏ ਨੇ। ਉਹਨਾਂ ਜਿਹਨੇ ਸਿਲਾਈ ਵਗੈਰਾ ਕਰਵਾ ਲਏ, ਆਪਣੇ ਫੰਕਸ਼ਨ ਤੇ ਪਾ ਲਏ, ਉਹਨਾਂ ਨੇ ਆਪਣੇ ਫੰਕਸ਼ਨ ਉੱਪਰ ਛੋਟੇ ਛੋਟੇ ਕਲਿੱਪ ਦੀਆਂ ਵੀਡੀਓ ਬਣਾ ਚੁੱਕੇ ਨੇ ਉਹ। ਤੇ ਉਹ ਸਾਨੂੰ ਬਹੁਤ ਸਾਰੀਆਂ ਭੇਜੀਆਂ ਹੋਈਆਂ ਨੇ ਹਜੇ ਵੀ ਸਾਡੇ ਲਵੇ। ਅਸੀਂ ਨੰਬਰ ਵਾਈਜ਼ ਉਹ ਵੀਡੀਓ ਨੂੰ ਅੱਗੇ ਦੇ ਅੱਗੇ ਪੇਜ ਤੇ ਪਾਣੇ ਆ ਤਾਂ ਕਿ ਲਾਈਕ ਕਰਦੇ ਆ ਤੇ ਅੱਗੇ ਤੱਕ ਤੁਹਾਡੇ ਤੱਕ ਪਹੁੰਚਦੀਆਂ ਨੇ। ਤੇ ਇਹ ਵੀਡੀਓ ਵੀ ਅਸੀਂ ਮਤਲਬ ਕਿ ਆਪਣੇ ਪੇਜ ਦੇ ਉੱਪਰ ਘੱਟੋ ਘੱਟ ਸਾਡੇ ਲਵੇ ਹਫਤਾ ਹੋ ਚੁੱਕਿਆ ਪੀਸ ਬਣੇ ਪਏ ਨੂੰ ਵੀ। ਮੈਂ ਕਿਹਾ ਚਲੋ ਅੱਜ ਥੋੜ੍ਹਾ ਜਿਹਾ ਟਾਈਮ ਟੇਬਲ ਹੈਗਾ, ਟਾਈਮ ਕੱਢਣਾ ਪੈਂਦਾ, ਕੋਈ ਵੀ ਕੰਮ ਵਾਸਤੇ ਟਾਈਮ ਕੱਢਣਾ ਪੈਂਦਾ ਜੀ, ਠੀਕ ਹੈ ਜੀ। ਤੇ ਅਸੀਂ ਬੜੀ ਮੁਸ਼ਕਿਲ ਦੇ ਨਾਲ ਅੱਜ ਟਾਈਮ ਕੱਢਿਆ, ਅਸੀਂ ਦੋ ਚਾਰ ਵੀਡੀਓ ਮੈਂ ਕਿਹਾ ਚਲੋ ਬਣਾ ਲਈਏ ਜਿਹੜੇ ਪਏ ਨੇ ਆਪਣੇ ਡਿਜ਼ਾਈਨ, ਤੇ ਬਾਕੀ ਜਿੰਨੇ ਕੁ ਬਣ ਸਕਦੇ ਓਨੇ ਕੁ ਬਣ। ਬਾਕੀ ਇਹ ਨਹੀਂ ਪਤਾ ਕਿ ਕਸਟਮਰ ਕਦੋਂ ਅੰਦਰ ਆ ਜਾਵੇ, ਕਦੋਂ ਸਾਨੂੰ ਕੈਮਰਾ ਬੰਦ ਕਰਨਾ ਪੈ ਜਾਵੇ, ਠੀਕ ਹੈ ਜੀ। ਅੱਜ ਆਪਾਂ ਤੁਹਾਨੂੰ ਬਹੁਤ ਸੋਹਣਾ ਡਿਜ਼ਾਈਨ ਦਿਖਾ ਰਹੇ ਹਾਂ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਫੁੱਲ ਇਹਨਾਂ ਨੂੰ ਵੀਡੀਓ ਦਿਖਾਓ ਜੀ, ਫੁੱਲ ਵੀਡੀਓ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਕੰਮ ਦੀ ਫਿਨਿਸ਼ਿੰਗ ਦੇਖੋ, ਕਲੋਜ਼, ਥੋੜ੍ਹਾ ਜਿਹਾ ਕਲੋਜ਼ ਕਰੋ। ਕੰਮ ਦੇਖੋ ਜੀ, ਕੰਮ ਦੀ ਫਿਨਿਸ਼ਿੰਗ ਦੇਖੋ, ਕੁਆਲਿਟੀ ਦੇਖੋ ਕੰਮ ਦੀ। ਬਹੁਤ ਹੀ ਪਿਆਰਾ ਵਰਕ ਹੈ। ਇਹ ਘੇਰਾ ਬਣਿਆ ਹੋਇਆ ਜੀ ਤੇ ਇਹਦੇ ਬਾਜ਼ੂ ਵੀ ਹੈਵੀ ਬਣਦੇ ਨੇ। ਆਹ ਵਾਲੇ ਇਹਦੇ ਬਾਜ਼ੂ ਬਣੇ ਹੋਏ ਨੇ, ਬਹੁਤ ਪਿਆਰਾ ਵਰਕ ਬਾਜ਼ੂਆਂ ਤੇ ਹੈ। ਨਾਲ ਇਹਦੇ ਸੇਮ ਸਲਵਾਰ ਤੇ ਵਰਕ ਹੈ ਜੀ। ਸਲਵਾਰ ਤੇ ਬਹੁਤ ਸੋਹਣਾ ਵਰਕ ਹੈ। ਵਿੱਚੋਂ ਤੁਸੀਂ ਕਟਿੰਗ ਕਰ ਸਕਦੇ ਹੋ, ਵਿਦਆਊਟ ਕਟਿੰਗ ਤੋਂ ਵੀ ਰੱਖ ਸਕਦੇ ਹੋ, ਠੀਕ ਹੈ ਜੀ। ਇਹ ਵੀ ਪੀਸ ਦੀ ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਹੈ। ਸੇਮ ਬਾਜ਼ੂ ਬਣੇ ਹੋਏ ਨੇ ਹੈਵੀ ਵਾਲੇ ਤੇ ਨਾਲ ਇਹਨਾਂ ਦੇ ਜੀ ਆਪਾਂ ਨੇ ਵਿੱਚ ਉੱਪਰ ਤੱਕ ਬੂਟੀ ਪਾਈ ਹੋਈ ਹੈ ਤੇ ਸਾਟਨ ਔਰਗੈਂਜ਼ਾ ਸਿਲਕ ਦਾ ਕੱਪੜਾ ਲੱਗਿਆ ਹੋਇਆ ਹੈ ਤੇ ਨਾਲ ਇਹਨਾਂ ਦੇ ਆਪਾਂ ਨੇ ਔਰਗੈਂਜ਼ੇ ਦਾ ਜੀ ਲਾਈਨਿੰਗ ਦਾ ਦੁਪੱਟਾ ਲਗਾ ਰੱਖਿਆ ਹੈ। ਦੁਪੱਟੇ ਵਿੱਚ ਆਪਾਂ ਨੇ ਜਿਹੜੇ ਵੀ ਕਲਰ ਇਹਦੇ ਵਿੱਚ ਲੱਗੇ ਹੋਏ ਨੇ, ਉਹਦੇ ਵਿੱਚ ਸਾਰੇ ਕਲਰਾਂ ਦੀ ਆਪਾਂ ਨੇ ਇਹਦੇ ਵਿੱਚ ਬੂਟੀ ਪਵਾ ਰੱਖੀ ਹੈ ਜੀ। ਠੀਕ ਹੈ ਜੀ, ਸਾਰੇ ਕਲਰਾਂ ਦੀ। ਤੇ ਕਹਿਣ ਦਾ ਮਤਲਬ ਇਹੀ ਹੁੰਦਾ ਕਿ ਅਸੀਂ ਮਤਲਬ ਕਿ ਮਿਹਨਤ ਕਰਦੇ ਹਾਂ ਤੁਹਾਡੇ ਲਈ, ਤੁਸੀਂ ਡਿਜ਼ਾਈਨ ਦੇਖਦੇ ਹੋ। ਅਸੀਂ ਮਤਲਬ ਕਿ 50 ਡਿਜ਼ਾਈਨ ਪਾਉਂਦੇ ਹਾਂ, ਉਹਦੇ ਵਿੱਚ ਤੁਸੀਂ 15 ਜਾਂ 20 ਕਸਟਮਰ ਸਾਡੇ ਲਵੇ ਆਉਂਦੇ ਨੇ ਕਿ ਹਾਂ ਵੀਰ ਜੀ, ਅਸੀਂ ਆਹ ਡਿਜ਼ਾਈਨ ਬਣਾਉਣਾ, ਆਹ ਪਵਾਉਣਾ, ਅਸੀਂ ਆਹ ਕਰਵਾਉਣਾ। ਠੀਕ ਹੈ। ਇੱਕ ਦੂਜੀ ਗੱਲ ਇੱਕ ਹੋਰ ਵੀ ਹੈ, ਸਾਰੀਆਂ ਭੈਣਾਂ ਨੂੰ ਇਹ ਵੀ ਇੱਕ ਅਪੀਲ ਹੈ, ਇੱਕ ਰਿਕੁਐਸਟ ਹੀ ਹੈ ਕਿ ਭੈਣ, ਜਦੋਂ ਵੀ ਤੁਸੀਂ ਕਿਸੇ ਵੀ ਡਿਜ਼ਾਈਨ ਦਾ ਰੇਟ ਵਗੈਰਾ ਪੁੱਛਣਾ ਸਾਡੇ ਤੋਂ, ਰੇਟ ਸਾਨੂੰ ਇੱਦਾਂ ਨਹੀਂ ਪਤਾ ਲੱਗਦਾ ਹੈ, ਕਿਉਂਕਿ ਅਸੀਂ ਡੇਲੀ ਨਾ ਨਾ ਕਰਦੇ ਦੋ ਜਾਂ ਤਿੰਨ ਡਿਜ਼ਾਈਨ, ਜਿਹੜੇ ਸਾਡੇ ਚਾਰ ਡਿਜ਼ਾਈਨ ਡੇਲੀ ਬਣ ਕੇ ਗਏ ਹੋਏ ਨੇ ਜਾਂ ਪਾਏ ਹੋਏ ਨੇ ਜਾਂ ਬਣ ਰਹੇ ਨੇ, ਅਸੀਂ ਡੇਲੀ ਦੋ ਜਾਂ ਚਾਰ ਵੀਡੀਓ ਪਾਣੀ ਪਾਣੀ ਹੈ। ਠੀਕ ਹੈ ਜੀ, ਰੈਗੂਲਰ ਪਾ ਰਹੇ ਹਾਂ ਅਸੀਂ ਵੀਡੀਓ ਜਿਹੜੇ ਸਾਡੇ ਡਿਜ਼ਾਈਨ ਬਣ ਕੇ ਜਾ ਚੁੱਕੇ ਨੇ। ਤੇ ਹਰੇਕ ਭੈਣ ਨੂੰ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਕਿ ਜਿਹੜੇ ਜਦੋਂ ਵੀ ਤੁਸੀਂ ਰੇਟ ਪੁੱਛਣਾ ਹੋਵੇ, ਉਹ ਜਿਸ ਡਿਜ਼ਾਈਨ ਦਾ, ਜਿਸ ਸੂਟ ਦਾ ਰੇਟ ਪੁੱਛਣਾ ਹੈ, ਉਹਦੀ ਵੀਡੀਓ, ਉਹਦੀ ਫੋਟੋ ਜਾਂ ਉਹਦੀ ਸਕਰੀਨਸ਼ਾਟ ਸਾਨੂੰ ਨਾਲ ਦੇ ਨਾਲ ਸ਼ੇਅਰ ਕਰਿਆ ਕਰੋ, ਤਾਂ ਕਿ ਸਾਨੂੰ ਉਹੀ ਪਤਾ ਲੱਗੂ ਕਿ ਤੁਸੀਂ ਕਿਹੜੇ ਡਿਜ਼ਾਈਨ ਦੀ ਗੱਲ ਕਰਦੇ ਆ। ਇੱਦਾਂ ਸਾਨੂੰ ਵੀ ਪਤਾ ਨਹੀਂ ਲੱਗਦਾ ਹੈਗਾ ਤੁਸੀਂ ਕਿਹੜੇ ਡਿਜ਼ਾਈਨ ਦੀ ਗੱਲ ਕਰਦੇ ਹੋ, ਤੁਹਾਨੂੰ ਵੀ ਪਤਾ ਨਹੀਂ ਲੱਗਦਾ ਹੈਗਾ ਤੁਸੀਂ ਕਿਹੜੇ ਡਿਜ਼ਾਈਨ ਦੀ ਸਾਨੂੰ ਦੱਸ ਰਹੇ ਹੋ। ਠੀਕ ਹੈ ਜੀ, ਉਹਦੇ ਵਿੱਚ ਆਪਣਾ ਮਿਸਟੇਕ ਹੁੰਦੀ ਹੈ ਬਹੁਤ ਸਾਰੀ, ਪਤਾ ਨਹੀਂ ਲੱਗਦਾ ਹੈਗਾ, ਨਾ ਆਪਾਂ ਤੁਹਾਨੂੰ ਉਸ ਹਿਸਾਬ 'ਤੇ ਰੇਟ ਦੱਸ ਸਕਦੇ ਹਾਂ, ਨਾ ਹੀ ਮਤਲਬ ਕਿ ਤੁਹਾਨੂੰ ਪਤਾ ਲੱਗ ਸਕਦਾ। ਤੁਸੀਂ ਫੋਨ 'ਤੇ ਸਿਰਫ ਇੱਕੋ ਹੀ ਗੱਲ ਕਹਿੰਦੇ ਹੋ ਕਿ ਵੀਰ ਜੀ, ਤੁਹਾਡੀ ਵੀਡੀਓ ਦੇਖੀ ਸੀਗੀ ਤੇ ਜੀ ਫੇਸਬੁੱਕ 'ਤੇ ਦੇਖੀ ਸੀਗੀ, YouTube 'ਤੇ ਦੇਖੀ ਸੀਗੀ, ਇੰਸਟਾਗ੍ਰਾਮ 'ਤੇ ਦੇਖੀ ਸੀਗੀ ਤੇ ਉਹ ਸੂਟ ਦੇਖਿਆ ਸੀਗਾ, ਉਹਦਾ ਕੀ ਪ੍ਰਾਈਸ ਹੈ ਜੀ, ਹੈ ਨਾ ਜੀ। ਇੱਦਾਂ ਦੇਖੋ ਭੈਣ, ਸਾਨੂੰ ਵੀ ਨਹੀਂ ਪਤਾ ਲੱਗਦਾ, ਅਸੀਂ ਡੇਲੀ ਵੀਡੀਓ ਪਾਉਂਦੇ ਹਾਂ। ਹੁਣ ਸਾਨੂੰ ਕੀ ਪਤਾ ਤੁਸੀਂ ਕਿਹੜੇ ਵੀਡੀਓ ਦੇਖੀ ਹੈ, ਕਿਹੜੀ ਵੀਡੀਓ ਤੁਹਾਡੇ ਤੱਕ ਪਹੁੰਚੀ ਹੈ, ਕਿਹੜੀ ਸੂਟ ਦੀ, ਕਿਹੜੇ ਡਿਜ਼ਾਈਨ ਦੀ ਤੁਸੀਂ ਗੱਲ ਕਰ ਰਹੇ ਹੋ। ਇੱਦਾਂ ਇੱਕ ਭੈਣ ਜ਼ਰੂਰੀ ਤੁਹਾਨੂੰ ਅਪੀਲ ਹੈ ਕਿ ਸਾਰੀਆਂ ਭੈਣਾਂ ਨੂੰ ਕਿ ਜਦੋਂ ਵੀ ਤੁਸੀਂ ਕਿਸੇ ਵੀ ਚੀਜ਼ ਦਾ ਰੇਟ ਪੁੱਛਣਾ ਹੈ, ਸਕਰੀਨਸ਼ਾਟ ਭੇਜਿਆ ਕਰੋ। ਚਾਹੇ ਤੁਹਾਡਾ ਕੋਈ ਆਪਣਾ ਡਿਜ਼ਾਈਨ ਹੈ, ਚਾਹੇ ਸਾਡੇ ਵਾਲਾ ਡਿਜ਼ਾਈਨ ਹੈ, ਸਕਰੀਨਸ਼ਾਟ ਭੇਜੋ ਤਾਂ ਕਿ ਉਹਦੇ ਅਕੋਰਡਿੰਗ ਆਪਾਂ ਤੁਹਾਨੂੰ ਉਹਦਾ ਪ੍ਰਾਈਸ ਵਗੈਰਾ ਦੱਸ ਸਕੀਏ। ਫੁੱਲ ਪ੍ਰਾਈਸ ਵੀ ਦੱਸ ਦਾਂਗੇ, ਵਿਦ ਸਟਿਚਿੰਗ, ਵਿਦ ਕੱਪੜਾ, ਵਿਦ ਵਰਕ the. Only work the price ਪੁੱਛਣਾ, ਉਹ ਵੀ ਦੱਸ ਦਾਂਗੇ, ਜਿੱਦਾਂ ਤੁਹਾਨੂੰ ਠੀਕ ਲੱਗੇ। ਕੱਪੜਾ ਤੁਸੀਂ ਆਪਣਾ ਲਗਵਾਉਣਾ, ਆਪਣੇ ਲਗਵਾ ਸਕਦੇ ਹੋ, ਸਾਡੇ ਲਵੇ ਕੱਪੜਾ ਵੀ ਹੈ, ਵਰਕ ਵੀ ਹੈ ਤੇ ਸਟਿਚਿੰਗ ਵੀ ਹੈ। ਠੀਕ ਹੈ ਜੀ। ਤੇ ਇੱਦਾਂ ਦੀਆਂ ਸੋਹਣੀਆਂ ਸੋਹਣੇ ਡਿਜ਼ਾਈਨ, ਸੋਹਣੀਆਂ ਸੋਹਣੀਆਂ ਵੀਡੀਓ ਨੂੰ ਲਾਈਕ ਕਰਨ ਵਾਸਤੇ ਤੁਹਾਡਾ ਬਹੁਤ ਦਿਲੋਂ ਧੰਨਵਾਦ ਹੈ। ਤੁਹਾਡਾ ਅਸੀਂ ਹਮੇਸ਼ਾ, ਹਮੇਸ਼ਾ ਹੀ ਹਮੇਸ਼ਾ ਅਸੀਂ ਤੁਹਾਡਾ ਸ਼ੁਕਰਗੁਜ਼ਾਰ ਰਵਾਂਗੇ। ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਦੇ ਹੋ। ਤੇ ਇਹ ਵੀਡੀਓ ਤੁਹਾਨੂੰ ਜੇ ਚੰਗੀ ਲੱਗੀ ਹੈ ਤਾਂ ਲਾਈਕ ਕਰਿਓ ਤੇ ਕਮੈਂਟ ਕਰਿਓ ਤੇ ਸ਼ੇਅਰ ਕਰਿਓ। Thank you.